ਕਪੂਰਥਲਾ ਜ਼ਿਲ੍ਹੇ ਦਾ ਇੱਕ ਪਿੰਡ ਆ, ਉੱਥੋਂ ਦਾ ਇੱਕ ਨੌਜਵਾਨ ਬਲਵਿੰਦਰ ਕੁਮਾਰ, ਪਿਛਲੇ ਸਾਲ ਉਹ AMERICA ਜਾਣਾ ਚਾਹ ਰਿਹਾ, ਯਾਨੀ ਕਿ ਉਹਨੇ ਜਹਾਜ਼ ਫੜ ਲਿਆ, ਏਜੰਟਾਂ ਨੂੰ ਅਠਾਈ ਲੱਖ ਰੁਪਇਆ ਦਿੱਤਾ, ਨਾਲ ਉਹਦੇ ਕੁਝ ਕੁ ਹੋਰ ਹਰਿਆਣੇ ਦੇ ਸਾਥੀ ਵੀ ਆ ਜਿਹੜੇ ਕਿ ਇੱਥੇ ਏਜੰਟਾਂ ਦੇ ਰਾਹੀਂ ਹੀ ਮਿਲੇ ਆ, ਤੇ ਇਹ ਸਾਰੇ ਜਾਣੇ ਕਹਿ ਦਈਏ ਵੀ ਇੱਕ ਵਫਦ ਬਣਾ ਕੇ, ਇੱਕ ਜੱਥਾ ਬਣਾ ਕੇ, ਇੱਕ ਗਰੁੱਪ ਬਣਾ ਕੇ ਜਾ ਰਹੇ ਆ। ਇਹਨਾਂ ਏਜੰਟਾਂ ਨੇ ਕੀਤਾ ਧੋਖਾ, ਇਹ ਏਜੰਟਾਂ ਦੇ ਰਾਹੀਂ ਪਹੁੰਚ ਗਏ ਡੌਂਕਰਾਂ ਦੇ ਕੋਲ, ਡੌਂਕਰਾਂ ਨੇ ਇਹਨਾਂ ਨੂੰ ਕੰਬੋਡੀਆ ਦੇ ਵਿੱਚ ਰੱਖ ਲਿਆ ਤੇ ਇਸ ਨੌਜਵਾਨ ਦੇ ਬਲਵਿੰਦਰ ਕੁਮਾਰ ਦੇ ਤਿੰਨ ਸਾਥੀ ਕਤਲ ਕਰ ਦਿੱਤੇ ਡੌਂਕਰਾਂ ਨੇ। ਉਹ ਵੀ ਪਤਾ ਨਹੀਂ ਅਠਾਈ ਅਠਾਈ ਲੱਖ ਦੇ ਕੇ, ਤੀਹ ਤੀਹ ਲੱਖ ਦੇ ਕੇ, ਪੱਚੀ ਪੱਚੀ ਲੱਖ ਦੇ ਕੇ, ਕਿੰਨੇ ਦੇ ਕੇ ਆਏ ਹੋਣਗੇ ਪਤਾ ਨਹੀਂਗਾ, ਪਰ ਬਲਵਿੰਦਰ ਕੁਮਾਰ ਦੇ ਕਹਿਣ ਦੇ ਮੁਤਾਬਕ ਮੇਰੇ ਤਿੰਨੇ ਸਾਥੀਆਂ ਨੂੰ, ਨਾਲ ਦੇ ਸਾਥੀਆਂ ਨੂੰ ਕੁੱਟਿਆ ਬਹੁਤ, ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਤਿੰਨੇ ਮੁੰਡੇ ਮਾਰ ਦਿੱਤੇ ਗਏ ਆ। ਇਹ ਤਿੰਨੇ ਮੁੰਡੇ ਉਹ ਸੀ ਜਿਹੜੇ ਇਹਦੇ ਵਾਂਗ ਹੀ AMERICA ਜਾਣਾ ਚਾਹੁੰਦੇ ਸੀ, ਏਜੰਟਾਂ ਦੇ ਰਾਹੀਂ ਜਾਣਾ ਚਾਹੁੰਦੇ ਸੀ। ਬਲਵਿੰਦਰ ਕੁਮਾਰ ਨੇ ਕਿਹਾ ਜੀ ਕਿ ਮੈਨੂੰ ਵੀ ਮਾਰਨ ਦੀ ਤਿਆਰੀ ਸੀ, ਮੇਰੇ ਉਹ ਗੋਲੀ ਮਾਰਨੀ ਚਾਹੁੰਦੇ ਸੀ, ਪਰ ਮੈਂ ਉੱਥੋਂ ਭੱਜ ਨਿਕਲਿਆ ਤੇ ਮੈਂ ਆਪਣੀ ਜਾਨ ਬਚਾਉਣ ਦੇ ਵਿੱਚ ਕਾਮਯਾਬ ਹੋ ਗਿਆ। ਹਾਲੇ ਉਹਦਾ ਸਫ਼ਰ ਮੁੱਕਿਆ ਨਹੀਂ, ਹੁਣ ਉਹ ਭਾਰਤ ਦੇ ਵਿੱਚ ਵਾਪਸ ਆਉਣਾ ਚਾਹੁੰਦਾ, ਪਰ ਉਹਦਾ ਹਾਲੇ ਕੋਈ ਬੰਨ ਸੁੱਭ ਬਣ ਨਹੀਂ ਰਿਹਾ, ਉਹ ਹਾਲੇ ਤੱਕ ਇੱਥੇ ਪਹੁੰਚ ਨਹੀਂ ਸਕਿਆ। ਉਹਦੇ ਪਰਿਵਾਰਕ ਮੈਂਬਰ ਹੁਣ ਇਸ ਗੱਲ ਦੀ ਮੰਗ ਕਰ ਰਹੇ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਕੋਲੋਂ, ਭਾਰਤ ਦੀ ਸਰਕਾਰ ਦੇ ਕੋਲੋਂ ਕਿ ਸਾਡੇ ਪੁੱਤ ਨੂੰ ਛੇਤੀ ਤੋਂ ਛੇਤੀ ਭਾਰਤ ਦੇ ਵਿੱਚ ਵਾਪਸ ਲਿਆਂਦਾ ਜਾਵੇ, ਅਸੀਂ ਉਹਨੂੰ ਪਿੰਡ ਦੇ ਵਿੱਚ ਵੇਖਣਾ ਚਾਹੁੰਦੇ ਹਾਂ। ਉਹ ਦੋ ਭੈਣਾਂ ਦਾ ਇਕਲੌਤਾ ਭਰਾ ਤੇ ਸਾਡਾ ਤਾਂ ਉਹਦੇ ਬਿਨਾਂ ਜੱਗ ਲੁੱਟਿਆ ਜਾਣਾ, ਜਹਾਨ ਲੁੱਟਿਆ ਜਾਣਾ। ਇਹ ਮਾਪਿਆਂ ਦੀ ਵੇਦਨਾ, ਇਹ ਮਾਪਿਆਂ ਦੀ ਪੀੜਾ, ਇਹ ਮਾਪਿਆਂ ਦੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਸ਼ਬਦ ਆ। ਅਗਲੀ ਗੱਲ ਇਹ ਵੀ ਬਲਵਿੰਦਰ ਕੁਮਾਰ ਨੇ ਜਿਹੜੀ ਆਪਦੇ ਟੱਬਰ ਦੇ ਜੀਆਂ ਨੂੰ ਦੱਸੀ ਆ ਵੀ ਜਿਹੜੇ ਮੇਰੇ ਸਾਥੀ ਨੇ ਇਹਨਾਂ ਦੇ ਉੱਤੇ ਮੋਮ ਪਿਘਲਾ ਪਿਘਲਾ ਕੇ, ਪਲਾਸਟਿਕ ਪਿਘਲਾ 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 ਕੇ ਡੌਂਕਰ ਇਹਨਾਂ ਦੇ ਪਿੰਡੇ ਦੇ ਉੱਤੇ ਪਾਉਂਦੇ ਹੁੰਦੇ ਸੀ, ਰਾੜ ਨੂੰ ਤੱਤੀ ਕਰਕੇ, ਲੋਹੇ ਦੀ ਰਾੜ ਨੂੰ ਤੱਤੀ ਕਰਕੇ ਪਿੰਡੇ ਦੇ ਉੱਤੇ ਲਾਉਂਦੇ ਹੁੰਦੇ ਸੀ, ਕੁੱਟ-ਕੁੱਟ ਕੇ ਉਹਨਾਂ ਦਾ ਬੁਰਾ ਹਾਲ ਕਰ ਦਿੰਦੇ ਸੀ ਤੇ ਉਸ ਤੋਂ ਬਾਅਦ ਵੀਡੀਓ ਬਣਾ ਕੇ ਟੱਬਰ ਦੇ ਜੀਆਂ ਨੂੰ ਪਾਉਂਦੇ ਸੀ ਵੀ ਭਾਈ ਇੱਥੋਂ ਹੋਰ ਪੈਸੇ ਮੰਗਵਾਓ। ਉਹ ਕਹਿੰਦੇ ਜੀ ਮੈਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਮੇਰੀ ਜ਼ਿੰਦਗੀ ਬਚ ਗਈ, ਤੇ ਹੁਣ ਉਹ ਚਾਹੁੰਦਾ ਜੀ ਕਿ ਮੈਂ ਵਾਪਸ ਆਪਣੇ ਪੰਜਾਬ ਦੇ ਵਿੱਚ ਆ ਜਾ, ਮੈਂ ਆਪਣੇ ਪਿੰਡ ਦੇ ਵਿੱਚ ਆ ਜਾ, ਮੈਂ ਅੱਗੇ ਨਹੀਂ ਪਹੁੰਚ ਸਕਿਆ ਤਾਂ ਮੈਂ ਪਿੱਛੇ ਜ਼ਰੂਰ ਮੁੜਿਆ ਵਾਂ, ਮੈਂ ਅੱਧ ਵਿਚਾਲੇ ਕਿਤੇ ਲਮਕਦਾ ਨਾ ਰਹਿ ਜਾਂ। ਬਲਵਿੰਦਰ ਕੁਮਾਰ ਛੇਤੀ ਵਾਪਸ ਆਵੇ, ਉਹ ਆਪਣੇ ਮਾਪਿਆਂ ਦੇ ਵਿੱਚ ਪਹੁੰਚੇ, ਆਪਣੀਆਂ ਭੈਣਾਂ ਦੇ ਵਿੱਚ ਪਹੁੰਚੇ, ਉਹ ਆਪਣੇ ਵਤਨ ਪਹੁੰਚੇ, ਉਹਦੀ ਜ਼ਿੰਦਗੀ ਸੋਹਣੀ ਚੱਲੇ, ਇਸ ਗੱਲ ਦੀ ਭਾਈ ਅਸੀਂ ਕਾਮਨਾ ਕਰਦੇ ਹਾਂ। ਪਰ ਪੰਜਾਬੀਓ ਹੁਣ ਇੱਕ ਤੁਹਾਨੂੰ ਸਵਾਲ ਆ ਵੀ ਜਦੋਂ ਜਹਾਜ਼ ਵਾਪਸ ਆਏ AMERICA ਦੇ ਵਿੱਚੋਂ, ਤੁਸੀਂ ਸਬਕ ਲਿਆ ਅੱਜ ਤੱਕ ਵੀ ਉੱਥੋਂ ਕਿਸ ਤਰੀਕੇ ਨਾਲ ਡਿਪੋਰਟ ਕਰ ਕਰਕੇ ਕੱਢੇ ਉਹਨਾਂ ਨੇ ਵੀ ਤੁਸੀਂ ਗਲਤ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਵਿੱਚ ਵੜੇ ਆ। ਜਿਹੜੇ ਦੇਸ਼ ਦੇ ਵਿੱਚ ਵੜ ਚੁੱਕੇ ਸਨ ਉਹ ਉਹਨਾਂ ਨੇ ਕੱਢੇ ਆ, ਜਿਹੜੇ ਉੱਥੇ ਵੜਨਾ ਚਾਹੁੰਦੇ ਆ, ਜਿਹੜੇ ਉਹਨਾਂ ਦੇ ਦੇਸ਼ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਆ, ਉਹ ਹਾਲੇ ਤੱਕ ਡੌਂਕਰਾਂ ਦੇ ਕੋਲੇ ਆ।
ਕਈ ਏਜੰਟਾਂ ਦੇ ਕੋਲੇ ਆ ਤੇ ਹਾਲੇ ਕਈ ਰਾਹ ਦੇ ਵਿੱਚ ਫਿਰਦੇ ਆ। ਮੇਰਾ ਤੁਹਾਨੂੰ ਸਵਾਲ ਆ ਵੀ ਤੁਸੀਂ ਜੋ ਬੀਤੇ ਦੇ ਵਿੱਚ, ਬੀਤੇ ਕੁਝ ਸਾਲਾਂ ਦੇ ਵਿੱਚ, ਬੀਤੇ ਕੁਝ ਮਹੀਨਿਆਂ ਦੇ ਵਿੱਚ, ਬੀਤੇ ਕੁਝ ਹਫ਼ਤਿਆਂ ਦੇ ਵਿੱਚ ਜਿਹੜੀਆਂ ਇਸ ਤਰੀਕੇ ਦੀਆਂ ਖਬਰਾਂ ਆਈਆਂ ਵੀ ਡੌਂਕਰਾਂ ਨੇ ਇੰਨੇ ਲੁੱਟ ਲਏ, ਏਜੰਟਾਂ ਨੇ ਇੰਨੇ ਬਰਬਾਦ ਕਰ ਦਿੱਤੇ, ਏਜੰਟਾਂ ਨੇ ਧੋਖੇ ਨਾਲ ਆਹ ਕੁਝ ਕਰ ਦਿੱਤਾ, ਡੌਂਕਰਾਂ ਨੇ ਅਣਮਨੁੱਖੀ ਵਤੀਰਾ ਕੀਤਾ, ਤੁਸੀਂ ਇਹਦੇ ਤੋਂ ਸਬਕ ਕੀ ਲਿਆ? ਅੱਜ ਤੱਕ ਆਪਾਂ ਸਬਕ ਕੀ ਲਿਆ? ਮੈਨੂੰ ਬਹੁਤ ਦੁੱਖ ਹੁੰਦਾ ਜਦੋਂ ਮੁੰਡਾ ਫਸ ਜਾਂਦਾ, ਉਦੋਂ ਮਾਂ-ਬਾਪ ਇਹ ਗੱਲ ਕਹਿੰਦੇ ਹੁੰਦੇ ਜੀ ਸਾਡਾ ਇਕਲੌਤਾ ਪੁੱਤ ਆ, ਇਹ ਵਾਪਸ ਆਵੇ। ਤੇ ਜਦੋਂ ਭੇਜਦੇ ਹੁੰਦੇ ਗਲਤ ਤਰੀਕੇ ਦੇ ਨਾਲ, ਉਦੋਂ ਪੰਜ ਪੁੱਤ ਹੁੰਦੇ ਆ। ਜਦੋਂ ਭੇਜਣਾ ਹੁੰਦਾ ਉਦੋਂ ਤੁਸੀਂ ਕਦੇ ਸੋਚਿਆ ਨਹੀਂ? ਜੇ ਪਹੁੰਚ ਗਿਆ ਫਿਰ ਤੁਸੀਂ ਕਹਿਣਾ ਵੀ ਇੱਕ ਨਹੀਂ ਹਨੇਰੀਆਂ ਲਿਆ ਦੇਣੀਆਂ, ਜੇ ਨਹੀਂ ਪਹੁੰਚਿਆ ਫਿਰ ਆਪਾਂ ਇੱਕ ਪੁੱਤ ਦਾ ਵਾਸਤਾ ਦਿੰਨੇ ਆ। ਗੱਲ ਤੁਹਾਨੂੰ ਕੌੜੀ ਲੱਗਣੀ ਹੈ, ਪਰ ਤੁਸੀਂ ਆਪ ਜ਼ਿੰਮੇਵਾਰ ਆ ਇਸ ਹਾਲਾਤ ਦੇ। ਜੇ ਅੱਜ ਕੋਈ ਬੰਦਾ ਪੈਂਤੀ ਲੱਖ ਰੁਪਈਆ ਕਿਸੇ ਏਜੰਟ ਨੂੰ ਦੇਣ ਦੇ ਸਮਰੱਥ ਆ, ਮਤਲਬ ਭੁੱਖਾ ਨਹੀਂ ਮਰ ਰਿਹਾ ਉਹ, ਮਤਲਬ ਇਹ ਆ ਵੀ ਘਰੇ ਰੋਟੀ ਪੱਕਦੀ ਆ, ਤੇ ਜਦੋਂ ਰੋਟੀ ਤੋਂ ਵੱਡੇ ਮਸਲੇ ਅਸੀਂ ਆਪ ਸਹੇੜੇ ਹੋਏ ਬਾਈ, ਫਿਰ ਤਾਂ ਕੋਈ ਨਾ ਕੋਈ ਲੁੱਟੂਗਾ ਹੀ, ਫਿਰ ਤੁਸੀਂ ਲੁੱਟੇ ਜਾਣਾ ਹੀ ਆ, ਫਿਰ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਜਦੋਂ ਤੁਹਾਨੂੰ ਪਤਾ ਵੀ ਤੁਹਾਡਾ ਪੁੱਤ ਕਤਲ ਹੋ ਸਕਦਾ, ਜਦੋਂ ਤੁਹਾਨੂੰ ਪਤਾ ਵੀ ਤੁਹਾਡੇ ਪੁੱਤ ਨੂੰ ਮਾਰ ਸਕਦੇ ਆ, ਤੁਸੀਂ ਆਪਦੇ ਪੁੱਤ ਦੀ ਜ਼ਿੰਦਗੀ ਦਾਅ ਦੇ ਉੱਤੇ ਲਾਈ ਬੈਠੇ ਆ, ਆਪਦੀ ਧੀ ਦੀ ਜ਼ਿੰਦਗੀ ਦਾਅ ਦੇ ਉੱਤੇ ਲਾਈ ਬੈਠੇ ਆ। ਪੰਜਾਬੀਓ, ਤੁਹਾਨੂੰ ਸਵਾਰਥ ਲੈ ਬੈਠਾ। ਅਸੀਂ ਜਦੋਂ ਆਹ ਗੱਲ ਕਹਿੰਦੇ ਆ ਨਾ ਤੇ ਬਣਾ ਸਵਾਰ ਕੇ ਅੱਗੋਂ ਗੱਲ ਕਹਿੰਦੇ, ਤੁਹਾਨੂੰ ਕੀ ਪਤਾ ਸਾਡੀ ਪੀੜ ਦਾ, ਤੁਹਾਨੂੰ ਕੀ ਪਤਾ ਗਰੀਬੀ ਦਾ। ਬਾਈ ਜੀ ਸਾਨੂੰ ਪਤਾ ਗਰੀਬੀ ਦਾ, ਪਰ ਅਸੀਂ ਇਸ ਤਰੀਕੇ ਨਾਲ ਪੁੱਠੇ ਸਿੱਧੇ ਤਰੀਕੇ ਨਾਲ ਜਾਣ ਦੀ ਕਦੇ ਇੱਛਾ ਨਹੀਂ ਪਾਲੀ। ਮੈਂ ਕਹਿੰਦਾ ਵੀ ਪੰਜਾਬ ਦੇ ਲੋਕ ਦੁਨੀਆ ਦੇ ਵਿੱਚ ਕਿਤੇ ਵੀ ਜਾਣ, ਪਰ ਕਾਬਲੀਅਤ ਤਾਂ ਪੈਦਾ ਕਰੋ। ਪਹਿਲਾਂ ਇਹਨਾਂ ਧੀਆਂ ਪੁੱਤਾਂ ਨੇ ਤੁਹਾਡੇ ਕਹੇ ਮੁਤਾਬਕ ਪੜ੍ਹਾਈ ਨਹੀਂ ਕੀਤੀ। ਜੇ ਇਹ ਪੜ੍ਹ ਲਿਖ ਲੈਂਦੇ ਉਦੋਂ ਚਾਰ ਸ਼ਬਦ ਅੰਗਰੇਜ਼ੀ ਦੇ ਆਉਂਦੇ ਹੁੰਦੇ, ਇਹ ਸੱਤ ਬੈਂਡ ਛੇ ਬੈਂਡ ਆਈਲੈਟਸ ਦੇ ਵਿੱਚੋਂ ਲੈ ਲੈਂਦੇ। ਇਹ ਜਾ ਨਹੀਂ ਸਕਦੇ, ਇਸ ਕਰਕੇ ਤੁਸੀਂ ਦੋ ਨੰਬਰ ਦੇ ਵਿੱਚ ਭੇਜਣ ਦੀ ਇੱਛਾ ਪਾਲਦੇ ਆ। ਤੁਸੀਂ ਦੋ ਨੰਬਰ ਦੇ ਵਿੱਚ ਧੀ ਜਾਂ ਪੁੱਤ ਨੂੰ ਭੇਜ ਕੇ ਇਹ ਚਾਹੁੰਦੇ ਵੀ ਇੱਕ ਨੰਬਰ ਦੇ ਵਿੱਚ ਸਾਨੂੰ ਪੈਸੇ ਭੇਜੀ ਜਾਵੇ। ਇਹ ਕਿਵੇਂ ਹੋ ਸਕਦਾ? ਜਿਹੜੇ ਕੰਮ ਦੀ ਨੀਂਹ ਗਲਤ ਰੱਖੀ ਗਈ ਤੇ ਉਹ ਫਿਰ ਆਪਾਂ ਕਿਵੇਂ ਕਵਾਂਗੇ ਵੀ ਕੰਮ ਸਿਰੇ ਤੇ ਲੱਗੂਗਾ? ਤੁਸੀਂ ਆਪ ਗਲਤ ਹੋ, ਏਜੰਟ ਗਲਤ ਹਨ, ਇਹ ਤਾਂ ਪਤਾ ਉਹਨਾਂ ਦੀ, ਤਾਂ ਅਸੀਂ ਕਹਿ ਦਈਏ ਵੀ ਗਾਹਕ ਆ, ਉਹਨਾਂ ਨੇ ਆਪਣੇ ਗਾਹਕਾਂ ਦੇ ਨਾਲ ਕੀ ਵਤੀਰਾ ਕਰਨਾ ਇਹ ਉਹਨਾਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਉਹ ਟੰਗੇ ਜਾਣ, ਉਹ ਫਸਣ, ਉਹਨਾਂ ਨੂੰ ਪੁਲਿਸ ਸਿੱਧਾ ਕਰੇ, ਸਰਕਾਰਾਂ ਸਖਤ ਕਾਨੂੰਨ ਬਣਾਉਣ, ਇਹ ਗੱਲ ਅਸੀਂ ਚਾਹੁੰਦੇ ਆ, ਬਿਲਕੁਲ ਚਾਹੁੰਦੇ ਆ। ਇਹ ਜਿਵੇਂ ਇੱਕ ਕਾਂ ਪੁੱਠਾ ਟੰਗਿਆ ਹੁੰਦਾ, ਇਵੇਂ ਬਾਕੀ ਵੀ ਟੰਗੇ ਜਾਣ, ਅਸੀਂ ਇਹ ਵੀ ਚਾਹੁੰਦੇ ਆ। ਪਰ ਬਾਈ ਜੀ ਉਹ ਤੁਸੀਂ ਆਪ ਜਾਂਦੇ ਹੋ, ਲੱਭ ਲੱਭ ਕੇ ਆਪ ਕਿਉਂ ਜਾਂਦੇ ਹੋ? ਕੀ ਪੰਜਾਬ ਦੇ ਲੋਕਾਂ ਨੇ ਇੰਨੀ ਬੇਸ਼ਰਮੀ ਧਾਰ ਲਈ ਵੀ ਭਾਈ ਉਹਨਾਂ ਨੇ ਘਰ ਦੇ ਵਿੱਚ ਰਹਿਣਾ ਹੀ ਗੁਨਾਹ ਸਮਝ ਲਿਆ? ਕੀ ਪੰਜਾਬ ਦੇ ਲੋਕਾਂ ਨੂੰ ਇਹੀ ਲੱਗਦਾ ਕਿ ਬਾਹਰਲੇ ਮੁਲਕ ਦੇ ਵਿੱਚ ਭਾਈ ਤੁਹਾਡੇ ਵਾਸਤੇ ਦਰਵਾਜ਼ੇ ਖੋਲ੍ਹੀ ਬੈਠੇ ਆ, ਉਹ ਮਰ ਚੱਲੇ ਸੀ ਆਪਣੇ ਬਿਨਾਂ, ਵੀ ਜੇ ਕਿਤੇ ਅਸੀਂ ਨਾ ਜਾਂਦੇ ਤਾਂ ਦੇਸ਼ ਬੰਦ ਹੋ ਜਾਣੇ ਸੀ, ਉਹਨਾਂ ਦੇ ਕਾਰੋਬਾਰ ਬੰਦ ਹੋ ਜਾਣੇ ਸੀ, ਉਹਨਾਂ ਦੇ ਕੰਮ ਚੱਲਦੇ ਹਨ।
ਅਸੀਂ ਗਲਤ ਤਰੀਕੇ ਨਾਲ ਉਸ ਦੇਸ਼ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਹਾਂ, ਫਿਰ ਸਾਡੇ ਨਾਲ ਮਾੜਾ ਵਤੀਰਾ ਹੁੰਦਾ, ਫਿਰ ਅਸੀਂ ਲੇਲੜੀਆਂ ਕੱਢਦੇ ਹਾਂ, ਪੁਲਿਸ ਸਾਡੀ ਮਦਦ ਨਹੀਂ ਕਰਦੀ, ਏਜੰਟ ਨੂੰ ਗ੍ਰਿਫਤਾਰ ਨਹੀਂ ਕਰਦੀ, ਸਾਡੇ ਪੈਸੇ ਵਾਪਸ ਕੋਈ ਨਹੀਂ ਦਵਾਉਂਦਾ, ਫਿਰ ਕਹਿੰਦੇ ਅਸੀਂ ਧਰਨਾ ਲਾਵਾਂਗੇ, ਫਿਰ ਕਹਿੰਦੇ ਜੀ ਅਸੀਂ ਐਮਬੈਸੀ ਤੱਕ ਪਹੁੰਚ ਕਰਨੀ ਚਾਹੁੰਦੇ ਹਾਂ, ਸਾਡੇ ਪੁੱਤ ਨੂੰ ਵਾਪਸ ਲੈ ਕੇ ਆਓ। ਤੁਸੀਂ ਬਾਅਦ ਦੇ ਵਿੱਚ ਜੋ ਗੱਲਾਂ ਕਰਦੇ, ਪਹਿਲਾਂ ਕਿਉਂ ਨਹੀਂ ਸੋਚਦੇ ਵੀ ਤੁਹਾਡਾ ਇੱਕੋ ਹੀ ਪੁੱਤ ਆ? ਪਹਿਲਾਂ ਕਿਉਂ ਨਹੀਂ ਸੋਚਦੇ ਵੀ ਪੱਚੀ ਲੱਖ ਰੁਪਈਆ ਬਹੁਤ ਵੱਡੀ ਰਕਮ ਹੁੰਦੀ ਆ? ਪਹਿਲਾਂ ਕਿਉਂ ਨਹੀਂ ਸੋਚਦੇ ਵੀ ਭਾਈ ਤੁਸੀਂ ਆਲੇ ਦੁਆਲੇ ਪੈਸੇ ਫੜ ਰਹੇ ਆ? ਪਹਿਲਾਂ ਕਿਉਂ ਨਹੀਂ ਸੋਚਦੇ ਕਿ ਭਾਈ ਦੋ ਨੰਬਰ ਵਾਲਾ ਕੰਮ ਗਲਤ ਹੋਊਗਾ, ਇਹਦੇ ਵਿੱਚ ਜੇ ਸਹੀ ਹੋਗਾ ਤਾਂ ਕੁਦਰਤੀ ਕਰਿਸ਼ਮਾ, ਦੋ ਨੰਬਰ ਦੇ ਕੰਮ ਨੇ ਗਲਤੀ ਹੋਣਾ। ਜਿਹੜੇ ਪੰਜਾਬੀ ਅੱਜ ਆਪਣੇ ਧੀਆਂ ਪੁੱਤਾਂ ਦੀ ਜ਼ਿੰਦਗੀ ਦੇ ਉੱਤੇ ਦਾਅ ਖੇਡਦੇ ਆ, ਇਹਨਾਂ ਪੰਜਾਬੀਆਂ ਨੂੰ ਆਪਾਂ ਅਕਲਮੰਦ ਨਹੀਂ ਕਹਿ ਸਕਦੇ। ਤੇ ਇਸ ਵੀਡੀਓ ਤੋਂ ਬਾਅਦ ਵੀ ਕਦੇ ਕਿਸੇ ਨੇ ਕੁਝ ਸਿੱਖਣਾ ਨਹੀਂ। ਤੁਸੀਂ ਤਾਂ ਬੀਤੇ ਦੇ ਵਿੱਚ ਜੋ ਕੁਝ ਤੁਹਾਡੇ ਆਪਣੇ ਪਿੰਡੇ ਦੇ ਉੱਤੇ ਵਾਪਰਿਆ, ਤੁਸੀਂ ਕਦੇ ਉਹਦੇ ਤੋਂ ਸਬਕ ਨਹੀਂ ਲਿਆ। ਮੈਂ ਹਮੇਸ਼ਾ ਇਸ ਗੱਲ ਦੇ ਉੱਤੇ ਹੈਰਾਨ ਹੁੰਨਾ ਵੀ ਪੰਜਾਬੀ ਕਿਹੋ ਜਿਹੇ ਤਜਰਬੇ ਕਰਦੇ ਆ। ਮੱਛੀ ਹੁੰਦੀ ਆ ਪੱਥਰ ਚੱਟ ਕੇ ਮੁੜ ਆਉਂਦੀ, ਤੁਸੀਂ ਤਾਂ ਮੱਛੀ ਆ ਜਿਹੜੀ ਇਹੋ ਜਿਹੀ ਬਣ ਗਈ ਆ ਵੀ ਪੱਥਰ ਦੇ ਉੱਤੇ ਲਿਟਦੇ ਆ, ਪਿੱਠ ਛੁਲਾ ਕੇ ਮੁੜਦੇ ਹੋ, ਤੇ ਫਿਰ ਵੀ ਬਾਕੀ ਇਹ ਗੱਲ ਕਹਿੰਦੇ ਮੈਂ ਆਪਦੀ ਪਿੱਠ ਆਪ ਛੁਲਾ ਕੇ ਦੇਖੂੰਗਾ, ਮੈਨੂੰ ਫੇਰ ਯਕੀਨ ਆਊਗਾ। ਤੁਸੀਂ ਆਪ ਹੀ ਆਪਦੇ ਧੀਆਂ ਪੁੱਤਾਂ ਦੇ ਕਾਤਲ ਬਣ ਗਏ, ਤੁਸੀਂ ਇਹਨਾਂ ਦੇ ਸਕੇ ਨਹੀਂ ਆ। ਤੇ ਜਿਹੜੀ ਜਵਾਨੀ ਇਹ ਗੱਲ ਕਹਿੰਦੀ ਜੀ ਕਿ ਸਾਨੂੰ ਬਾਹਰ ਭੇਜ ਦਿਓ, ਅਸੀਂ ਉੱਥੇ ਕਾਮਯਾਬ ਹੋਣਾ, ਇੱਥੇ ਤੁਸੀਂ ਧੇਲੇ ਦਾ ਕੰਮ ਨਹੀਂ ਕੀਤਾ ਤੇ ਬਾਹਰਲੇ ਮੁਲਕ ਤੁਸੀਂ ਕਹਿੰਦੇ ਵੀ ਅਸੀਂ ਰਿਕਾਰਡ ਤੋੜ ਦਿਆਂਗੇ ਕੰਮ ਦੇ। ਪਹਿਲਾਂ ਇੱਥੇ ਤਾਂ ਕੰਮ ਕਰਨ ਦੀ ਆਦਤ ਪਾ ਲਓ। ਫਿਰ ਅਗਲੀ ਗੱਲ, ਪਿਛਲੇ ਕੁਝ ਕੁ ਸਮੇਂ ਦੇ ਵਿੱਚ ਮੇਰੀ ਕੁਝ ਕੁ ਨੌਜਵਾਨਾਂ ਨਾਲ ਗੱਲ ਹੋਈ ਜਿਹੜੇ ਕਿ ਏਜੰਟਾਂ ਦੇ ਕੋਲੇ ਪੈਸੇ ਫਸਾ ਚੁੱਕੇ ਸੀ। ਉਹਨਾਂ ਦੇ ਵਿੱਚੋਂ ਕਈ ਏਜੰਟਾਂ ਨੇ ਅੱਧ ਪਚੱਧੇ ਪੈਸੇ ਵਾਪਸ ਕਰਤੇ। ਉਹਨਾਂ ਨੇ ਪਤਾ ਕੀ ਗੱਲ ਕਹੀ? ਕਹਿੰਦੇ ਬਾਈ ਜੀ ਐਤਕੀ ਹੁਣ ਜਿਹੜਾ ਬੰਦਾ ਲੱਭਿਆ ਨਾ ਏਜੰਟ, ਇਹ ਇੱਕ ਨੰਬਰ ਬੰਦਾ, ਇਹ ਧੋਖਾ ਦੇਣ ਵਾਲਾ ਨਹੀਂ। ਮਤਲਬ ਫਸਣਾ ਅਸੀਂ ਉੱਥੇ ਹੀ ਆ, ਡੁੱਬਣਾ ਅਸੀਂ ਉੱਥੇ ਥਾਂ ਦੇ ਉੱਤੇ ਆ, ਉਹ ਨਹੀਂ ਤਾਂ ਫਿਰ ਕੋਈ ਹੋਰ ਸਹੀ। ਜਿਹੜੇ ਵਾਪਸ ਆਏ ਆ ਉਹਨਾਂ ਦੇ ਵਿੱਚੋਂ ਵੀ ਕਈ ਨਵਾਂ ਏਜੰਟ ਲੱਭਦੇ ਆ ਵੀ ਯਾਰ ਚਲੋ ਉਹ ਤਾਂ ਤਜਰਬਾ ਮਾੜਾ ਨਿਕਲਿਆ, ਹੁਣ ਨਵੀਂ ਥਾਂ ਤੇ ਚੱਲਦੇ ਆ। ਪਿੱਛੇ ਜੇ ਅਸੀਂ ਖਬਰ ਸਾਂਝੀ ਕੀਤੀ ਸੀ ਕੰਬੋਡੀਆ ਦੇ ਵਿੱਚ ਹੀ, ਉੱਥੇ ਤਿੰਨ ਮੁੰਡੇ ਸੀ। ਉਹਨਾਂ ਤਿੰਨ ਮੁੰਡਿਆਂ ਦੇ ਪਰਿਵਾਰਕ ਮੈਂਬਰਾਂ ਨੇ ਗੱਲ ਕਹੀ ਵੀ ਭਾਈ ਇਹਨਾਂ ਨੂੰ ਗਲਤ ਤਰੀਕੇ ਨਾਲ ਇੱਥੇ ਫਸਾ ਦਿੱਤਾ ਗਿਆ। ਜਦੋਂ ਤੱਕ ਸਰਕਾਰਾਂ ਨੇ ਉੱਥੇ ਪ੍ਰਬੰਧ ਕੀਤਾ ਉਦੋਂ ਤੱਕ ਇਹ ਕੰਧਾਂ ਟੱਪ ਕੇ ਹੋਸਟਲ ਦੇ ਵਿੱਚੋਂ ਫੇਰ ਭੱਜ ਗਏ। ਕਹਿੰਦੇ ਜੀ ਏਜੰਟ ਨਾਲ ਗੱਲ ਹੋਈ, ਕਹਿੰਦੇ ਇੱਥੋਂ ਨਿਕਲ ਲਓ, ਅੱਗੇ ਪ੍ਰਬੰਧ ਮੈਂ ਕਰ ਦਿੰਦਾ। ਮਤਲਬ ਤੁਸੀਂ ਆਪ ਵੀ ਗਲਤ ਹੋ, ਤੁਹਾਡੇ ਨਾਲ ਧੋਖਾ ਤਾਂ ਦੂਜੇ ਨੰਬਰ ਤੇ ਹੁੰਦਾ, ਪਹਿਲੇ ਨੰਬਰ ਤੇ ਤੁਸੀਂ ਸਭ ਨਾਲ ਧੋਖਾ ਕਰ ਰਹੇ ਹੋ। ਦੋ ਨੰਬਰ ਦੇ ਵਿੱਚ ਨਾ ਜਾਇਆ ਕਰੋ। ਇੰਨੀ ਕਿਹੜੀ ਆਪਾਂ ਨੂੰ ਮੌਤ ਪਈ ਵੀ ਭਾਈ ਅਸੀਂ ਜਾਣਾ ਹੀ ਜਾਣਾ। ਇੱਕ ਨੰਬਰ 'ਚ ਜਾਓ, ਜੀ ਸਦਕੇ ਜਾਓ। ਏਜੰਟ ਤੁਹਾਨੂੰ ਲੁੱਟਦੇ ਦੂਜੇ ਨੰਬਰ ਤੇ, ਪਹਿਲਾਂ ਤੁਸੀਂ ਆਪ ਲੁੱਟਣ ਦਾ ਮਨ ਬਣਾਇਆ ਹੋਇਆ। ਤੁਸੀਂ ਸਰਕਾਰਾਂ ਤੋਂ ਮਦਦ ਤਾਂ ਮੰਗੋ, ਪੁਲਿਸ ਕੋਲੋਂ ਮਦਦ ਤਾਂ ਮੰਗੋ ਜੇਕਰ ਤੁਹਾਡੇ ਨਾਲ ਕੋਈ ਧੱਕਾ ਕਰ ਗਿਆ ਹੋਵੇ। ਤੁਹਾਡੇ ਨਾਲ ਕੋਈ ਧੋਖਾ ਥੋੜੀ ਹੋਇਆ, ਤੁਸੀਂ ਸਰਕਾਰ ਨਾਲ ਸਭ ਨਾਲ ਤਾਂ ਧੋਖਾ ਆਪ ਕਰ ਰਹੇ ਸੀ। ਅਸੀਂ ਇਹ ਚਾਹੁੰਦੇ ਹਾਂ ਵੀ ਜਿਨ੍ਹਾਂ ਦੇ ਪੈਸੇ ਫਸੇ ਆ ਉਹ ਵਾਪਸ ਨਿਕਲੇ ਆਉਣ, ਪਰ ਸਾਡੇ ਚਾਹਣ ਨਾਲ ਤਾਂ ਕੁਝ ਨਹੀਂ ਹੋਣਾ।
ਬਹੁਤੇ ਏਜੰਟ ਤਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ, ਤੁਹਾਨੂੰ ਬਹੁਤਿਆਂ ਦੇ ਬਾਰੇ ਪਤਾ ਹੀ ਨਹੀਂ ਹੁੰਦਾ। ਤੁਸੀਂ ਤਾਂ ਵਿਚਾਲੇ ਬੰਦੇ ਹੀ ਪਾਉਂਦੇ ਆ ਵੀ ਭਾਈ ਸਾਡੇ ਪੈਸੇ ਫੜ ਲਵੇ, ਤੇ ਬਾਈ ਉਹ ਫੜ ਕੇ ਪੈਸੇ ਉਰੇ ਪਰੇ ਹੋ ਜਾਂਦੇ, ਫਿਰ ਤੁਰੇ ਫਿਰੋ। ਹੁਣ ਮੇਰੀ ਬੇਨਤੀ ਪੰਜਾਬੀਆਂ ਨੂੰ ਇਹ ਆ ਵੀ ਤੁਸੀਂ ਇੱਕ ਤਾਂ ਲਾਈ ਲੱਗ ਨਾ ਬਣਿਆ ਕਰੋ। ਮੈਨੂੰ ਕਈ ਮਾਪੇ ਇਹ ਗੱਲ ਦੱਸਦੇ ਆ ਵੀ ਸਾਡੀ ਧੀ ਜਾਂ ਸਾਡੇ ਪੁੱਤ ਨੇ ਬਹੁਤ ਰੌਲਾ ਪਾਇਆ ਘਰ ਦੇ ਵਿੱਚ, ਸਾਡਾ ਪਿਛਲੇ ਕਈ ਮਹੀਨਿਆਂ ਤੋਂ ਜਿਉਣਾ ਦੁੱਭਰ ਕੀਤਾ ਪਿਆ, ਕਹਿਣਗੇ ਮੇਰੇ ਸਾਥੀ ਸਾਰੇ ਬਾਹਰ ਗਏ, ਮੇਰੀਆਂ ਸਹੇਲੀਆਂ ਸਾਰੀਆਂ ਬਾਹਰ ਗਈਆਂ। ਬਾਈ ਉਹ ਗਏ ਤੇ ਤੁਸੀਂ ਕਾਬਲ ਬਣੋ ਤਾਂ ਤੁਸੀਂ ਵੀ ਜਾਓ। ਜੇ ਉਹ ਗਏ, ਕਿਸੇ ਇੱਕ ਦੋ ਦਾ ਪੰਜ ਫੀਸਦੀ ਦਾ ਤੁੱਕਾ ਲੱਗ ਗਿਆ, ਪਚਾਨਵੇਂ ਫੀਸਦੀ ਬਾਕੀ ਦਾ ਵੀ ਤੁੱਕਾ ਲੱਗ ਜੇ। ਏਜੰਟ ਡੌਂਕਰ ਮਨੁੱਖੀ ਤਸਕਰੀ ਕਰਦੇ ਹਨ ਬਹੁਤੇ, ਤੇ ਤੁਸੀਂ ਮਨੁੱਖ ਹੋ, ਤੁਸੀਂ ਆਪਦੀ ਤਸਕਰੀ ਆਪ ਕਰਾਉਂਦੇ ਹੋ। ਅਸੀਂ ਇਹ ਗੱਲ ਕਹਿੰਦੇ ਕਿ ਮਨੁੱਖੀ ਅੰਗਾਂ ਦੀ ਤਸਕਰੀ ਵੀ ਨਹੀਂ ਹੋਣੀ ਚਾਹੀਦੀ, ਇੱਥੇ ਪੂਰੇ ਮਨੁੱਖ ਦੀ ਤਸਕਰੀ ਹੋ ਰਹੀ ਹੈ ਤੇ ਮਨੁੱਖ ਆਪ ਚਾਹੁੰਦਾ ਕਿ ਮੇਰੀ ਤਸਕਰੀ ਹੋ ਜਾਵੇ। ਫਿੱਟੇ ਲਾਹਨਤ ਵਾਲੀ ਗੱਲ ਆ ਤੁਹਾਡੇ ਵਾਸਤੇ। ਇਸ ਕਰਕੇ ਆਪਦੀ ਜ਼ਿੰਦਗੀ ਨੂੰ ਆਪ ਬਚਾਉਣ ਦੀ ਕੋਸ਼ਿਸ਼ ਕਰੋ। ਮੇਰੀ ਪੰਜਾਬ ਦੇ ਮਾਪਿਆਂ ਨੂੰ ਬੇਨਤੀ ਆ, ਤੁਸੀਂ ਹੱਥੀਂ ਪੁੱਤ ਮਾਰ ਰਹੇ ਆ। ਜਦੋਂ ਲਾਸ਼ ਨਹੀਂ ਵਾਪਸ ਆਉਂਦੀ, ਤੁਸੀਂ ਫੇਰ ਕਿਸੇ ਨਾ ਕਿਸੇ ਐਮਪੀ ਨੂੰ ਕਹਿੰਦੇ, ਮੰਤਰੀ ਨੂੰ ਗੱਲ ਕਹਿੰਦੇ ਆ ਵੀ ਧੀ ਪੁੱਤ ਦੀ ਲਾਸ਼ ਨਹੀਂ ਵਾਪਸ ਆ ਰਹੀ, ਰਾਹ ਦੇ ਵਿੱਚ ਡੌਂਕਰਾਂ ਨੇ ਖੱਜਲ ਕਰਤਾ। ਨਾ ਇਦਾਂ ਕਰਿਆ ਕਰੋ। ਤੁਸੀਂ ਇੰਨੇ ਕੁਰੱਖਤ ਕਿਉਂ ਹੋ ਗਏ ਆ? ਤੁਹਾਡੇ ਧੀਆਂ ਪੁੱਤ ਕਿਉਂ ਨਹੀਂ ਸੋਚਦੇ? ਮੈਂ ਹਮੇਸ਼ਾ ਇਹ ਗੱਲ ਕਹਿਣਾ, ਫਿਰ ਇਹ ਗੱਲ ਕਹਿਣਾ, ਦੁਨੀਆ ਭਰ ਦੇ ਸਾਰੇ ਮੁਲਕਾਂ 'ਚ ਜਾਓ, ਪਰ ਕਾਬਲੀਅਤ ਦੇ ਨਾਲ। ਦੋ ਨੰਬਰ ਦੇ ਵਿੱਚ ਜਾਓਗੇ, ਨਤੀਜਾ ਇੱਕ ਨੰਬਰ ਵਾਲਾ ਮਿਲੇ ਇਸ ਗੱਲ ਦੀ ਕੋਈ ਗਰੰਟੀ ਨਹੀਂ ਆ। ਸਬਕ ਲਓ ਬੀਤੇ ਦੇ ਵਿੱਚ ਜੋ ਕੁਝ ਹੋਇਆ ਵਾਪਰਿਆ। ਆਪਣੀ ਪੰਜਾਬ ਦੇ ਭੈਣ ਭਰਾ, ਜ਼ਿੰਦਗੀ ਇੰਨੀ ਲੰਮੀ ਨਹੀਂ ਕਿ ਸਾਰੇ ਤਜਰਬੇ ਅਸੀਂ ਆਪਦੇ ਪਿੰਡੇ ਤੇ ਕਰੀਏ। ਕੁਝ ਕੁ ਤਜਰਬੇ ਦੂਜਿਆਂ ਤੋਂ ਵੀ ਸਿੱਖ ਲੈਣਾ ਚਾਹੀਦਾ।